ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਜੱਗੀ ਕੋਲ ਪਹੁੰਚ ਚੁੱਕੇ ਆ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਵੀ ਇਹਨਾਂ ਕੋਲ ਤਿੰਨ ਚਾਰ ਦੇ ਲਗਭਗ ਗਾਵਾਂ ਸੇਲ ਹੈ ਜੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਜੱਗੀ ਜੀ ਸਭ ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ, ਤੁਸੀਂ ਸੁਣਾਓ ਆਪਣਾ।
ਬਸ ਮੇਰਾ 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 ਕਿਵੇਂ ਰਿਹਾ ਫਿਰ?
ਸਲੋ ਜਾ।
ਬਹੁਤ ਵਧੀਆ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ।
ਉਦਣ ਹੀ
ਸਤਿ ਸ਼੍ਰੀ ਅਕਾਲ।
ਹੋਰ ਚਲੋ ਚਲੋ ਚਲੋ, ਮਾਲ ਵੀ ਜੈ ਸੋਹਣਾ ਸੀ ਹਨਾ, ਭਾਅ ਵੇਖਣਾ ਮੈਂ ਰੇ- ਰੇਟ ਵੇਖਣਾ, ਭਾਅ ਵੇਖਣਾ ਜੀ।
ਪਟਾਕੇ ਬੋਲ ਗਏ ਸੀਗੇ। ਹਾਂਜੀ, ਸੋਹਣਾ ਸੀ ਤੇ ਬਾਕੀ ਰੇਟ ਆਪਣਾ ਬਹੁਤ ਜਾਇਜ਼ ਸੀ। ਹਾਂਜੀ ਹਾਂਜੀ, ਮਾਲ ਸੁਥਰਾ ਹੋਵੇ ਫਿਰ ਤੁਹਾਨੂੰ ਪਤਾ ਵਿਕ ਜਾਂਦਾ।
ਬਿਲ ਭਾਅ ਫਿਰ ਐ ਨਾ ਬਾਈ ਜੀ, ਤੁਹਾਡਾ ਇਲਾਕਾ ਚਲੋ ਹੈ ਥੋੜਾ ਜਿਹਾ ਭਾਅ ਜਾਇਜ਼ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਚਲੋ ਭਾਅ ਜਾਇਜ਼ ਹੋਊਗਾ ਤਾਂ ਹੀ ਫਿਰ ਜਾਊਗਾ ਮਾਲ ਜੀ, ਨਹੀਂ ਤੇ ਫਿਰ ਘਰੇ ਹੀ ਜਾਣਾ ਪੈਣਾ।
ਬਿਲਕੁਲ ਜੀ ਬਿਲਕੁਲ।
ਉੱਥੇ ਟਿਕਿਆ ਰਹੂ ਫਿਰ।
ਹਾਂਜੀ ਹਾਂਜੀ ਹਾਂਜੀ।
ਹਾਂ ਸਹੀ ਗੱਲ ਹੈ ਜੀ। ਚਲੋ ਕਿੰਨੇ ਬਾਈ ਜੀ ਅੱਜ ਫਿਰ?
ਅੱਜ ਵੀ ਜੀ ਤਿੰਨ ਜੇ ਪਸ਼ੂ।
ਤਿੰਨ ਸੂਈ ਸਵਾਏ ਤੇ ਨਹੀਂ?
ਹਾਂਜੀ, ਤਿੰਨੇ ਸੂਏ ਸਵਾਏ ਜੇ।
ਆ ਜਾਓ ਫਿਰ ਇੱਧਰ।
ਹਾਂਜੀ, ਇਹ ਵੀਰੇ ਅ, ਸਵੇਰੇ ਸੂਈ ਆ ਵੱਛੀ ਕੋਈ ਬਾਰਾਂ ਕੁ ਵਜੇ, ਗਿਆਰਾਂ ਸਾਢੇ ਗਿਆਰਾਂ ਬਾਰਾਂ ਵਜੇ ਦੇ ਵਿੱਚ, ਤੇ ਅਜੇ ਜੇਰ ਪਾਉਣੀ ਬਾਕੀ ਆ।
ਇਹ ਬਾਈ ਜੀ? ਅੱਛਾ ਜੀ, ਠੀਕ ਹੈ। ਦੂਜਾ ਸੂਆ ਜੀ?
ਦੂਜਾ ਸੂਆ ਵੱਛੀ ਸੂਈ ਜੇ।
ਦੂਜਾ ਸੂਆ।
ਹਾਂਜੀ, ਦੁੱਧ ਵੀਰੇ ਇਹਨੇ ਪਹਿਲੇ ਨੇ ਕੱਢਿਆ ਜੇ ਬਾਈ ਤੇਈ ਕਿਲੋ, ਤੇ ਵੱਛੀ ਉਮੀਦ ਆ ਵੀ ਪੱਚੀ ਪਲੱਸ ਚੱਲੂ ਇਸ ਵੇਲੇ।
ਤੇ ਜੱਗੀ ਜੀ ਫਿਰ ਦੁੱਧ ਕਿੰਨਾ ਕਰੋਗੇ? ਅੱਛਾ, ਖੋਲੋ ਫਿਰ।
ਹਾਂਜੀ, ਬੱਚਾ ਮਗਰ ਬੱਚਾ ਜੇ।
ਤੇ ਬੱਚਾ ਮਗਰ?
ਹਾਂ ਹਾਂਜੀ ਹਾਂਜੀ,
ਬੱਚਾ ਆਲਾ ਆ। ਠੀਕ ਹੈ ਜੀ। ਬੱਚੀ ਹੈ ਬੱਚਾ ਕਿਹੜਾ ਜੀ?
ਹਾਂ ਉਰਲਾ ਚਿੱਟਾ ਬੱਚਾ ਸਾਹਮਣੇ।
ਅੱਛਾ ਪਰਲਾ, ਆ ਜਿਹੜਾ ਖੜਾ, ਠੀਕ ਆ।
ਨਹੀਂ ਨਹੀਂ, ਇਹ ਖਲੋਤਾ ਜਿਹੜਾ। ਹਾਂਜੀ,
ਬੱਚਾ ਐ ਖੜਾ ਜਿਵੇਂ ਪੰਜ ਚਾਰ ਦਿਨ ਸੂਈ ਹੁੰਦੀ ਹੈ।
ਨਹੀਂ ਆਹ ਵੇਖ ਲਓ ਜੇਰ ਅਜੇ ਨਾਲ ਹੀ ਨਹੀਂ।
ਆ ਉਹੀ ਮੈਂ ਕਹੀ ਜਾਂਦਾ, ਜੇਰ ਲਮਕੀ ਜਾਂਦੀ ਆ।
ਹਾਂਜੀ ਹਾਂਜੀ,
ਚਲੋ ਚੁਆਈ ਬਿਲਕੁਲ ਵਧੀਆ।
ਬਿਲਕੁਲ ਇੱਕ ਨੰਬਰ ਚੋਣ ਬੋਲਾ ਹੀ ਬੜਿਆ।
ਤਾਂ ਲਓ ਜੀ ਦੇਖੋ ਸੋਹਣੀ ਵੈੜ ਆ ਤੇ ਲੇਵੇ ਹਿਸਾਬ ਨਾਲ ਲਾਓ ਹੁਣ ਦੁੱਧ ਕਿੰਨਾ ਕਰਨਾ ਵੈੜ ਨੇ, ਪਰ ਬਾਕੀ ਜਿਹੜਾ ਥਣ ਲੱਗਾ ਚਲੋ ਕਰਮਾਂ ਨੂੰ ਲੱਭਦਾ ਇਹੋ ਜਿਹਾ ਥਣ। ਆ ਜਾਓ ਆ ਜਾਓ ਜੀ, ਆ ਜਾਓ।
ਬਾਕੀ ਵੱਛੀ ਬਹੁਤ ਸੋਹਣੀ ਤਿਆਰ
ਹੂੰ
ਫੁੱਲ ਬਰੀਕ।
ਹੋਈ ਆ ਜੀ, ਨਾੜਾਂ ਨੂੜਾਂ ਬਹੁਤ ਸੋਹਣੀਆਂ ਆਰਡਰ ਦੀਆਂ ਕੱਢੀਆਂ ਵੱਛੀ ਨੇ।
ਆ ਜਾਓ ਆ ਜਾਓ, ਲਿਆਓ ਲਿਆਓ। ਬਿਲਕੁਲ ਜੀ, ਬੰਦ ਬੰਦ।
ਬਾਕੀ ਠੰਡੀ ਠੁੰਡੀ ਹੈ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਚੱਕਰ ਨਹੀਂ। ਵੱਛੀ ਚਾਰ ਪੰਜ ਕਿਲੋ ਚੋਈ ਹੈ ਸੰਦੀਪ ਵੀਰ ਜੀ, ਤੇ ਇਹ ਬੱਚੇ ਕਰਕੇ ਥੋੜਾ ਜਿਹਾ ਡਈ ਆ ਵੱਛੀ।
ਹਾਂ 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 ਬਿਲਕੁਲ ਜੀ। ਬੋਲੋ।
ਨਾਲੇ ਜੇਰ ਜੋਰ ਕਰਕੇ ਦਈ ਨਾ।
ਹਾਂਜੀ
ਮੁੱਲ ਕਰਾ ਲਓ ਜਿੰਨਾ ਤੁਸੀਂ ਕਰਾਉਣਾ।
ਜੈ ਜੀ ਜਾਨ, ਬਸ ਉਧਰ ਨਾਲ ਕੰਮ ਹੀ ਬਣੇ ਫਟਾਫਟ ਵਾਲਾ।
ਵੱ- ਵੱਡੀਆਂ ਵੱਛੀਆਂ, ਵੱਡੀਆਂ ਗਾਵਾਂ।
ਆ ਵੇਖ ਲਓ ਵੱਛੀਆਂ ਦੇ ਕੱਦ ਵਜੂਦ, ਬਾਕੀ ਆ ਫੁਲਕਾਰੀ ਲਾ ਦਿਓ ਵੀਰ ਜੀ ਉੱਤੋਂ ਲਾ ਦਿਓ।
ਲਾ ਲਓ ਲਾ ਲਓ ਫੜਕਾਰੇ।
ਵੱਛੀ ਸ਼ਾਈਨ ਸ਼ੂਈਨ ਚੰਗੀ ਡਈ ਹੈ।
ਨਹੀਂ ਨਹੀਂ ਬਹੁਤ ਸੋਹਣੀ ਨਸਲ ਆ ਬੈਠ ਤੇ ਜੀ।
ਹਾਂਜੀ, ਬਰੀਡ ਵਾਲੀ ਹੈ ਵੱਛੀ, ਦੁੱਧ ਪੱਚੀ ਪਲੱਸ ਭਰ ਜੂਗੀ ਰਮਾਨ ਨਾਲ।
ਹਾਂਜੀ ਬਰੀਡ ਵਾਲੀ ਜੀ, ਬਿਲਕੁਲ ਜੀ ਬਿਲਕੁਲ।
ਬਾਕੀ ਮੁੱਲ ਇਹਦਾ ਵੀ ਜੀ ਨੱਬੇ ਕਰਾ ਲਓ, ਪਚਾਸੀ ਕਰਾ ਲਓ, ਬਾਕੀ ਤੁਸੀਂ ਮਾਨ ਕਰਾ ਲਓ ਜੋ ਕਰਾਉਣਾ ਵਿੱਚ।
ਦੱਸ ਦਿਓ ਅੱਸੀ ਦੀ ਜਾਣ ਦਿਓ, ਥੱਲੇ ਜਾਣ ਦਿਓ ਅੱਸੀ ਦਿਓ,
ਮੈਂ ਤਾਂ ਨਾ ਅੱਸੀ ਜਾਣ ਦੋ।
ਕੋਈ ਗੱਲ ਨਹੀਂ, ਕਰ ਦਿਆਂਗੇ ਮੌਕੇ ਤੇ ਮਾਨ ਤਾਨ
ਤਿੰਨ ਹੀ ਛੱਡ ਦਿਓ ਅੱਸੀ। ਚਲੋ ਇਹ ਕਰਨਾ ਹੋਰ
ਬੋਲੋ ਬੋਲੋ ਮਹਾਰਾਜ ਤੁਸੀਂ।
ਕਰ ਦਾਂਗੇ, ਕਰ ਦਾਂਗੇ ਮਾਨ ਮੌਕੇ ਤੇ ਹੋ ਜਾਏਗਾ ਜੀ।
ਚਲੋ ਕਰਦੇ ਮੁੱਕੇ ਕਰਦੇ ਮਾਨ।
ਹਾਂਜੀ, ਹੋ ਜਾਏਗਾ ਜੀ।
ਠੀਕ ਆ। ਤੇ ਇਹ ਵੀ ਸੂਈ ਆ।
ਇਹ ਵੀ ਸੂਈ
ਇਹ ਵੀ ਸੂਈ ਸਵਾਈ ਪਰਸੋਂ ਸ਼ਾਮ ਦੀ ਵੱਛੀ ਸੂਈ ਜੇ, ਤੇ ਇਹਦੇ ਕੋ ਤਿਆਰ ਬੌਲਾ ਹੋਏਗਾ ਵੀਹ ਕਿਲੋ ਵੈੜ ਕੋ, ਵੀਹ ਕਿਲੋ ਤਿਆਰ।
ਅੱਛਾ ਜੀ, ਅੱਛਾ ਵੀਹ ਕਿਲੋ ਇਸ ਟਾਈਮ ਬੋਲ।
ਤਿਆਰ ਤਿਆਰ ਪਰਸੋਂ ਸੂਈ ਆ ਬੱਚਾ ਜੀ।
ਬਾਕੀ ਥਣ ਦੀ ਕੁਆਲਿਟੀ ਕੁਆਲਿਟੀ ਚੈੱਕ ਕਰਾਓ।
ਆਹ ਬੱਚਾ ਇਹਦਾ ਹੈਗਾ ਨਾ ਜੀ।
ਹਾਂਜੀ, ਇਹਦੇ ਮਗਰ ਵੀ ਵੱਛਾ ਜੇ।
ਤੇ ਬਾਈ ਜੀ ਫਿਰ ਇਹ ਦੁੱਧ ਕਿੰਨਾ ਕਰੂਗੀ ਜੀ?
ਦੁੱਧ ਵੀਰੇ ਵੇਖੋ ਇਹਦੇ ਵੱਛੀ ਨੇ ਪੱਚੀ ਛੱਬੀ ਕਿਲੋ ਰਮਾਨ ਨਾਲ ਚਵਾਉਣਾ ਹੱਸ ਕੇ,
ਇਹ ਵੀ ਖੋਲੋ।
ਵੱਧ ਵੀ ਚਵਾ ਸਕਦੀ ਦੁੱਧ, ਬੋਲਾ ਹੀ ਵੀਹ ਕਿਲੋ ਆ ਜੀ।
ਵੱਧ ਵੀ ਚਵਾ ਸਕਦੀ ਹੈ।
ਲੋ ਜੀ ਵੇਖੋ ਵੀਹ ਕਿਲੋ ਬੋਲਾ ਹੀ ਹੈ ਇਸ ਟਾਈਮ ਤੇ।
ਬੌਲਾ ਵੀਹ ਕਿੱਲਿਆ, ਪਰਸੋਂ ਦੀ ਸੂਈ ਹੈ ਵੱਛੀ ਸ਼ਾਮ ਦੀ, ਅਜੇ ਚਾਰ ਚਵਾਈਆਂ ਹੋਈਆਂ ਜੇ ਵੱਛੀ ਦੀਆਂ।
ਹਾਂ ਠੀਕ ਆ। ਆ ਦੇਖੋ ਬਹੁਤ ਨਹੀਂ ਚੰਗੀ ਹੈ, ਚੰਗੀ ਹੈ।
ਤੇ ਥਣ ਦੀ ਕੁਆਲਿਟੀ ਚੈੱਕ ਕਰਾਓ,
ਇੱਧਰੋਂ ਨਹੀਂ ਮੜਾਓ ਝਾਤੀ ਦੇ ਜਰਾ ਕੋ ਥਾਂ ਥੂੰ।
ਆਰਡਰ ਆਰਡਰ ਬਹੁਤ ਸੋਹਣਾ ਕੱਢਿਆ ਵੱਛੀ ਨੇ।
ਹਾਂ ਲਾ ਦੇ ਉੱਤੋਂ ਤੁਸੀਂ।
ਇਹ ਇੱਕ ਮਿੰਟ ਕਰ ਲਓ।
ਪ੍ਰਿੰਟ ਵੇਖੋ ਵੱਛੀ ਦਾ।
ਨਹੀਂ ਠੀਕ ਆ, ਲੈ ਚਲੋ ਇੱਧਰ ਨੂੰ।
ਜੱਗੀ ਚੁਆਈ ਚੁਆਈ ਦੀ ਵਧੀਆ ਬਾਈ ਹਨਾ?
ਮੈਂ ਕਹਿੰਦਾ ਇੱਕ ਨੰਬਰ ਹੋਏਗੀ, ਚਵਾਈ ਦੀ ਕੋਈ ਟੈਨਸ਼ਨ ਨਹੀਂ ਹੈਗੀ।
ਹੂੰ, ਬਸ ਠੀਕ ਆ। ਆ ਜਾਓ ਵੀਰ ਜੀ, ਆ ਜਾਓ। ਤੇ ਜੱਗੀ ਜੀ ਫਿਰ ਇਹਦੀ ਕੀਮਤ?
ਕੀਮਤ ਇਹਦੀ ਵੀ ਜਾਇਜ਼ ਹੀ ਹੋਏਗੀ ਸੰਦੀਪ ਵੀਰ ਜੀ। ਉਦਣ ਵੀ ਵੱਛੀਆਂ ਸੂਈਆਂ ਸਵਾਈਆਂ ਪਵਾਈਆਂ ਸੀ ਵਿੱਚ ਵੀਡੀਓ ਦੇ, ਤੇ ਸਾਰੀਆਂ ਵੀਰਾਂ ਨੇ ਚੋ ਕੇ ਹੀ ਖੜੀਆਂ ਆਪਣੇ ਕੋਲ, ਦੋ ਦੋ ਡੰਗ ਅਸੀਂ ਚਵਾ ਕੇ ਦਿੱਤੀਆਂ।
ਹੂੰ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ,
ਤੇ ਇਹ ਵੀ ਵੱਛੀਆਂ ਕੋਈ ਵੀਰ ਆ ਕੇ ਚਵਾਈਆਂ ਕਰਕੇ ਖੜੇ ਤਸੱਲੀ ਨਾਲ।
ਦੱਸ ਦਿਓ।
ਤੇ ਮੁੱਲ ਇਹਦਾ ਵੀ ਵੀਰ ਜੀ ਭਾਵੇਂ ਅੱਸੀ ਪਚਾਸੀ ਕਰਾ ਲਓ, ਪਝੱਤਰ ਹਜ਼ਾਰ ਦੀ ਵੱਛੀ ਦੇ ਦਈਏ।
ਛੱਡ ਦਿਓ ਜਿਹਨੇ ਛੱਡਣਾ ਆ।
ਤੁਸੀਂ ਛਡਾ ਲਓ ਜੋ ਛਡਾਉਣਾ ਜੀ,
ਮੁੱਲ ਉਦਾਂ ਜੈ ਬਿਲਕੁਲ ਜਾਇਜ਼ ਕੀਤੀ।
ਛੱਡ ਦਿਆਂਗੇ।
ਠੀਕ ਹੈ ਜੀ, ਚਲੋ ਜਾਣ ਦਿਓ।
ਹਾਂਜੀ ਹਾਂਜੀ, ਦੇ ਦਿਆਂਗੇ, ਕੋਈ ਦੇ ਦਿਆਂਗੇ ਜੀ।
ਸੱਤਰ ਹਜ਼ਾਰ, ਠੀਕ ਹੈ ਜੀ, ਬਸ ਜਾਣ ਦਿਓ, ਕੋਈ ਨਹੀਂ, ਬਸ ਠੀਕ ਆ। ਤੇ ਇਹ ਵੀ ਇਹ ਵੀ ਸੂਈ ਆ।
ਇਹ ਵੀ ਸੂਈ ਜੇ ਵੱਛੀ ਵੀਰ ਜੀ, ਇਹਨੂੰ ਵੀਰ ਜੀ ਅੱਜ ਛੇਵਾਂ ਦਿਨ ਜੇ ਵੱਛੀ ਇਹਦੇ ਮਗਰ ਜੇ, ਨਾੜੂ ਨਾਲ ਆ ਬੱਚੇ ਦਾ।
ਇਹਨੂੰ ਕਿੰਨੇ ਟਾਈਮ ਹੋ ਗਿਆ ਜੀ? ਛੇ ਦਿਨ ਹੋ ਗਏ ਸੀ। ਠੀਕ ਹੈ, ਮਤਲਬ ਸਾਰੀਆਂ ਬੋਲੇ ਵਿੱਚ ਹੀ ਆ ਮੰਨੇ ਗਿਆ।
ਉਹ ਬੱਚੀ
ਸਾਰੀਆਂ ਬੌਲੇ 'ਚ ਹੀ ਆ ਜੀ।
ਹਾਂ, ਲਓ ਜੀ, ਇਹ ਵੀ ਵੈੜ ਵੇਖੋ ਜੀ, ਤੇ ਵੈੜ ਇਹ ਵੀ ਚੰਗੀ ਆ। ਤੋਰ ਲਓ ਬਾਈ ਜੀ ਨੂੰ ਵੀ। ਆਹ ਦੇਖੋ, ਠੀਕ ਆ। ਆ ਜਾਓ ਜੀ, ਆ ਜਾਓ।
ਇਹਦੇ ਮਗਰ ਬੱਚੀ ਜੋ ਬੈਠੀ।
ਵੱਛੀ ਇਹਦੇ ਮਗਰ ਨਾੜੂ 'ਚ ਜੇ ਬਿਲਕੁਲ ਅਜੇ।
ਅੱਛਾ, ਉਹ ਵੱਛੀ ਮਾ, ਠੀਕ ਆ।
ਹਾਂਜੀ ਹਾਂਜੀ, ਥਣ ਥੁਣ ਬਹੁਤ ਸੋਹਣਾ ਵੈੜ ਨੇ ਕੱਢਿਆ ਇਹਨੇ ਵੀ।
ਤੇ ਜੱਗੀ ਜੀ ਫਿਰ ਇਹਦੀ ਕੀਮਤ?
ਇਹਦਾ ਛੋਟਾ ਜਿਹਾ ਹੀ ਰੇਟ ਪਾਉਣਾ, ਜਿੱਡੀ ਕੁ ਵੱਛੀ ਓਡਾ ਕੁ ਮੁੱਲ ਇਹਦਾ, ਪੰਤਾਲੀ ਹਜ਼ਾਰ ਦੀ ਜੱਸ ਨੂੰ ਵੱਛੀ ਦੇ ਦਿਆਂਗੇ।
ਬਿਲਕੁਲ ਛੋਟਾ ਜਿਹਾ ਹੀ, ਪੰਤਾਲੀ ਹਜ਼ਾਰ ਦੀ, ਯੈਸ ਨੋ ਹੀ।
ਹਾਂਜੀ ਹਾਂਜੀ, ਬਹੁਤ ਸੋਹਣੀ ਚੋਣ ਚਾਣ ਇੱਕ ਨੰਬਰ ਵੱਛੀ ਦੀ।
ਚਲੋ ਠੀਕ ਆ, ਬਸ ਤਿੰਨ ਹੀ ਵੈੜਾਂ ਜੀ।
ਹਾਂਜੀ ਹਾਂਜੀ, ਤੇ ਇੰਨੀ ਆ ਜੀ।
ਦੇਖੋ ਜੀ, ਤਿੰਨ ਵੈੜਾਂ ਬਾਈਆਂ ਕੋਲ ਜੀ। ਬਾਕੀ ਵਾਰ ਵਾਰ ਵੀ ਜੀ ਇਹੀ ਬੇਨਤੀ ਕਰਦੇ ਨੇ ਭਾਈ, ਇੱਥੇ ਆ ਕੇ ਚੈੱਕ ਕਰੋ, ਚੁਆਈ ਕਰੋ ਨਾ ਬਾਈ ਜੀ, ਆ ਪੂਰੀ ਤਸੱਲੀ ਲੈ ਕੇ ਜਾਓ।
ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਜੀ,
ਬਾਕੀ ਚਲੋ ਜੀ, ਬੜਾ ਟਾਈਮ ਹੋ ਗਿਆ ਵੀਡੀਓ ਬਣਾਉਂਦੇ ਨੂੰ, ਹੁੰਦਾ ਤਸੱਲੀ ਵੈਸੇ ਹੁਣ ਤੁਹਾਡੀ ਪੂਰੀ ਹੁੰਦੀ ਆ।
ਬਿਲਕੁਲ ਜੀ, ਬਿਲਕੁਲ ਵੀਰ ਜੀ। ਤੁਹਾਨੂੰ ਪਤਾ ਹੈ ਆਪਣਾ ਪਸ਼ੂ ਸਾਫ਼ ਹੁੰਦਾ ਵਾ, ਤੇ ਸਾਫ਼ ਪਸ਼ੂ ਦਾ ਬਹੁਤ ਵਾਧਾ ਹੁੰਦਾ ਵੀਰ ਜੀ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ ਬਾਈ।
ਹਾਂਜੀ, ਤੇ ਬਾਕੀ ਵੀਰ ਜੀ ਆਪਣਾ ਪਿੰਡ ਪੱਡੇ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਤੇ ਨੰਬਰ ਆਪਣਾ ਇਕਿਆਸੀ ਨੌ ਅਠਵੰਜਾ ਸਤਾਰਾਂ ਪੰਜ ਪੰਜਾਹ ਜੀ।
ਚਲੋ ਬੋਲੋ ਨੰਬਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਜੀ।